ਜ਼ਿੰਦਗੀ ਦਾ ਉਹ ਸੱਚ ਤੁਹਾਡੇ ਅੱਗੇ ਲੈ ਕੇ ਆ ਰਹੇ ਆ ਜੋ ਅਧੂਰਾ ਆ।
ਜਦੋਂ ਵੀ ਤੁਸੀਂ ਪੰਜਾਬ ਤੋਂ ਕਦਮ ਚੱਕਦੇ ਹੋ, ਤੁਸੀਂ ਬਾਹਰਲੇ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਹੋ, ਰਾਤਾਂ ਨੂੰ ਤੁਹਾਨੂੰ ਭੁੱਖੇ ਵੀ ਸੌਣਾ ਪੈ ਸਕਦਾ ਹੈ।
ਯੂਰਪ ਦੇ ਕੰਪਿਊਟਰ ਆ ਇੱਕ, ਸਾਰੇ ਪਾਸੇ ਕਾਨੂੰਨ ਆ, ਤੇ ਇਹ ਜਿਹੜੀ ਇਨਫੋਰਮੇਸ਼ਨ ਆ ਤੁਹਾਡੀ, ਜਦੋਂ ਫਿੰਗਰ ਹੁੰਦੇ ਆ, ਤੁਹਾਡੀ ਇਨਫੋਰਮੇਸ਼ਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਤੀਜੀ ਜਗ੍ਹਾ ਤੇ ਪਹੁੰਚਦੀ। Punjab to spain ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਅਸੀਂ ਜੀ ਆਇਆਂ ਆਖਦੇ ਆ, ਤੇ ਅੱਜ ਲੈ ਕੇ ਆਇਆ ਪ੍ਰੋਗਰਾਮ ਸਾਹਿਲ।
ਜੀ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਸਪੇਨ ਵਿੱਚ ਰਹਿਣ ਦੇ ਖਰਚੇ ਜਾਂ ਫਿਰ ਯੂਰਪ ਵਿੱਚ ਰਹਿਣ ਦੇ ਖਰਚੇ। ਜਿਹੜੇ ਵੀ ਵੀਰ ਭੈਣਾਂ ਯੂਰਪ ਦੇ ਵਿੱਚ ਆਉਣਾ ਚਾਹੁੰਦੇ ਨੇ ਜਾਂ ਫਿਰ ਸਪੇਨ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਆਉਣ ਤੋਂ ਪਹਿਲਾਂ ਇਹ ਚੀਜ਼ ਜਾਣਨੀ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਇੱਥੇ ਰਹਿਣ ਦਾ ਖਰਚਾ ਕਿੰਨਾ ਹੋਵੇਗਾ, ਖਾਣ ਦਾ, ਪੀਣ ਦਾ, ਤੇ ਕੰਮ ਤੋਂ ਕੱਚੇ ਬੰਦੇ ਨੂੰ ਸੈਲਰੀ ਕਿੰਨੀ ਮਿਲੇਗੀ ਤੇ ਤੁਹਾਨੂੰ ਕਿੰਨੇ ਟਾਈਮ ਦਾ ਕੰਮ ਮਿਲੇਗਾ ਮਿਲੇਗਾ ਜਾਂ ਨਹੀਂ ਮਿਲੇਗਾ। ਇਹਦੀ ਪੂਰੀ ਜਾਣਕਾਰੀ ਇਸ ਵੀਡੀਓ 'ਚ ਤੁਹਾਨੂੰ ਦੇਵਾਂਗੇ।
ਜ਼ਿੰਦਗੀ ਦਾ ਉਹ ਸੱਚ ਤੁਹਾਡੇ ਅੱਗੇ ਲੈ ਕੇ ਆ ਰਹੇ ਆ ਜੋ ਅਧੂਰਾ ਆ। ਜਦੋਂ ਵੀ ਪੰਜਾਬ ਤੋਂ ਚੱਲਦੇ ਆ, ਵੱਡੇ ਸੁਪਨੇ ਹੁੰਦੇ ਆ ਦਿਮਾਗ ਵਿੱਚ,
ਜੀ। ਕਾਰਾਂ, ਵੱਡੇ ਘਰ ਤੇ ਵਧੀਆ ਕੱਪੜੇ, ਵਧੀਆ ਬੂਟ।
ਤੇ ਅਸੀਂ ਉਸ ਜ਼ਿੰਦਗੀ ਬਾਰੇ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ ਤੇ ਦੱਸਾਂਗੇ ਅਸਲ ਹਾਲਾਤ ਕੀ ਨੇ।
ਜੀ। ਜਦੋਂ ਵੀ ਤੁਸੀਂ ਪੰਜਾਬ ਤੋਂ ਕਦਮ ਚੱਕਦੇ ਹੋ, ਤੁਸੀਂ ਬਾਹਰਲੇ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਹੋ, ਤੇ ਤੁਹਾਨੂੰ ਜਾਣ ਤੋਂ ਪਹਿਲਾਂ ਇਹ ਜਾਣਨਾ ਬਹੁਤ ਹੀ ਜ਼ਰੂਰੀ ਹੈ ਕਿ ਤੁਹਾਨੂੰ ਉੱਥੇ ਜਾ ਕੇ ਕਿਹੜੀਆਂ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪਵੇਗਾ,
ਜੀ, ਕਿਹੜੀਆਂ ਮੁਸ਼ਕਲਾਵਾਂ ਤੁਹਾਡੇ ਕਦਮ ਕਦਮ ਤੇ ਆਉਣ ਲੱਗੀਆਂ ਆ ਤੇ ਕਿੰਨਾ ਕੁ ਤੁਹਾਨੂੰ ਸੰਘਰਸ਼ ਕਰਨਾ ਪਵੇਗਾ,
ਜੀ। ਰਾਤਾਂ ਨੂੰ ਤੁਹਾਨੂੰ ਭੁੱਖੇ ਵੀ ਸੌਣਾ ਪੈ ਸਕਦਾ ਹੈ, ਤੁਹਾਨੂੰ ਇੱਕ ਇੱਕ ਮਹੀਨਾ ਕੰਮ ਤੋਂ ਬਿਨਾਂ ਵੀ ਰਹਿਣਾ ਪੈ ਸਕਦਾ ਹੈ,
ਤੇ ਤੁਹਾਡੇ ਘਰ ਦਾ ਇੰਤਜ਼ਾਮ ਕਰਨ ਵਾਸਤੇ ਤੁਹਾਨੂੰ ਕਈ ਲੋਕਾਂ ਦੇ ਗੇੜੇ ਕੱਢਣੇ ਪੈ ਸਕਦੇ ਨੇ।
ਬਹੁਤ ਹੀ ਤੁਹਾਨੂੰ ਮਾਲਕਾਂ ਦੇ ਅੱਗੇ ਪਿੱਛੇ ਘੁੰਮਣਾ ਪਵੇਗਾ, ਬਹੁਤ ਹੀ ਤੁਹਾਨੂੰ ਦੁਕਾਨਾਂ ਤੇ ਜਾਣਾ ਪਵੇਗਾ ਕੰਮ ਮੰਗਣ ਵਾਸਤੇ, ਤੁਹਾਨੂੰ ਦਰ ਦਰ ਤੇ ਭਟਕਣਾ ਪਵੇਗਾ।
ਸਟਰਗਲ ਦੀ ਸੀੜੀ, ਇਹ ਪੌੜੀ, ਇਹ ਲਗਾਤਾਰ ਉਨਾ ਚਿਰ ਚੱਲਣੀ ਆ ਜਿੰਨਾ ਚਿਰ ਤੁਸੀਂ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਜਾਂਦੇ।
ਜੀ। ਜੇਕਰ ਤੁਸੀਂ ਸਪੇਨ ਆਉਣਾ ਚਾਹੁੰਦੇ ਹੋ, ਸਪੇਨ ਵਿੱਚ ਤੁਹਾਨੂੰ ਘੱਟੋ ਘੱਟ ਨਹੀਂ ਤਿੰਨ ਸਾਲ ਇੱਥੇ ਕੱਚੇ ਰਹਿਣਾ ਪਵੇਗਾ। ਤਿੰਨ ਸਾਲ ਤੋਂ ਬਾਅਦ ਤੁਹਾਨੂੰ ਅੱਠ ਮਹੀਨੇ ਹੋਰ ਕੱਚੇ ਰਹਿਣਾ ਪਵੇਗਾ, ਕਿਉਂਕਿ ਇਹ ਅੱਠ ਮਹੀਨੇ ਦਾ ਪ੍ਰੋਸੈਸ ਹੁੰਦਾ ਹੈ ਜਿਨ੍ਹਾਂ ਵਿੱਚ ਤੁਹਾਡੇ ਪੇਪਰ ਬਣਨਗੇ, ਜਿਹਦੇ ਵਿੱਚ ਆਪਾਂ ਨੂੰ ਕਹਿੰਦੇ ਆ ਪੀ ਆਰ। ਪੀ ਆਰ ਨਹੀਂ, ਟੀ ਆਰ ਸੀ ਪਹਿਲਾਂ ਬਣਦੀ ਹੈ, ਟੀ ਆਰ ਸੀ ਤੋਂ ਬਾਅਦ ਹੀ ਪੀ ਆਰ ਹੁੰਦੀ ਹੈ।
ਤੇ ਜਿਹੜੇ ਬੰਦੇ ਦੋ ਸਾਲ ਵਾਲੇ ਇਨਫੋਰਮੇਸ਼ਨ ਵਾਲੇ ਪੇਪਰ ਲੈਣਾ ਚਾਹੁੰਦੇ ਆ, ਪਰ ਉਹ ਇਨਫੋਰਮੇਸ਼ਨ ਵਾਲੇ ਪੇਪਰ ਲੈਣ ਤੋਂ ਬਾਅਦ ਫੇਰ ਦੁਬਾਰਾ ਸਟਰਗਲ ਆ, ਕਿਉਂਕਿ ਉਸੇ ਫੀਲਡ ਵਿੱਚ ਤੁਹਾਨੂੰ ਕੰਮ ਲੱਭ ਕੇ ਉਹਦਾ ਕੰਟਰੈਕਟ ਲਾਉਣਾ ਪੈਂਦਾ। ਜੇ ਤੁਸੀਂ ਨਹੀਂ ਲਾਉਂਦੇ ਤਾਂ ਤੁਹਾਡੇ ਗਾਂਹ ਪੇਪਰ ਰੀਨਿਊ ਨਹੀਂ ਹੁੰਦੇ।
ਜੀ, ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਦੋ ਸਾਲ ਵਾਲੇ ਪੇਪਰ ਲੈ ਕੇ ਵੀ ਕੰਮ ਕਰ ਸਕਦੇ ਹੋ ਜਾਂ ਫਿਰ ਸੋਚੋਗੇ ਤੁਸੀਂ ਦੋ ਸਾਲ ਦੇ ਪੇਪਰ ਤੁਹਾਨੂੰ ਮਿਲ ਗਏ ਆ ਤੇ ਤੁਸੀਂ ਪੱਕੇ ਹੋ ਗਏ ਹੋ, ਇਹ ਤੁਹਾਡੀ ਬਹੁਤ ਹੀ ਵੱਡੀ ਗਲਤਫਹਿਮੀ ਹੈ, ਕਿਉਂਕਿ ਦੋ ਸਾਲ ਦੇ ਪੇਪਰ ਲੈਣ ਤੋਂ ਬਾਅਦ ਵੀ ਤੁਹਾਨੂੰ ਕੰਟਰੈਕਟ ਲੈਣਾ ਪਵੇਗਾ।
ਹੂੰ
ਦੋ ਸਾਲ ਦੇ ਪੇਪਰ ਸਾਨੂੰ ਇਹ ਇਹੀ ਪਰਮਿਸ਼ਨ ਦਿੰਦੇ ਨੇ ਕਿ ਤੁਸੀਂ ਕੰਟਰੀ ਆਊਟ ਕਰਕੇ ਕਿਤੇ ਆਪਣੇ ਦੇਸ਼ ਵਿੱਚ ਵਾਪਸ ਜਾ ਸਕਦੇ ਹੋ ਤੇ ਉੱਥੋਂ ਫੇਰ ਤੁਸੀਂ ਵਾਪਸ ਆ ਸਕਦੇ ਹੋ।
ਜੀ। ਤੇ ਇਸ ਲਈ ਸਭ ਤੋਂ ਪਹਿਲਾਂ ਤੇ ਹੁਣ ਅਸੀਂ ਸ਼ੁਰੂਆਤ ਕਰਦੇ ਹਾਂ ਤੁਹਾਡੇ ਨਾਲ ਛੋਟੇ-ਛੋਟੇ ਮੁੱਢਲੇ ਖਰਚੇ।
ਹਾਂ
ਸਭ ਤੋਂ ਪਹਿਲਾਂ ਤੇ ਸਾਹਿਲ, ਜਦੋਂ ਕੋਈ ਵੀ ਯੂਰਪ ਵਿੱਚ ਆਉਂਦਾ ਆ ਤੇ ਸਭ ਤੋਂ ਪਹਿਲਾਂ ਤਾਂ ਆਪਣੀ ਬੈਕਬੋਨ ਦੇਖਣੀ ਚਾਹੀਦੀ ਬੰਦੇ ਨੂੰ, ਕੋਈ ਬੰਦਾ ਸੋਲਿਡ ਦੇਖਣਾ ਚਾਹੀਦਾ ਜਿਹਦੇ ਨਾਲ ਤੁਹਾਡੀ ਕੋਈ ਗੱਲਬਾਤ ਆ, ਤੁਹਾਡਾ ਕੋਈ ਰਿਸ਼ਤੇਦਾਰ ਆ, ਕੋਈ ਤੁਹਾਡਾ ਭੈਣ ਭਰਾ ਆ ਜਿਹੜਾ ਤੁਹਾਡੇ ਨਾਲ ਸਹਿਮਤੀ ਰੱਖਦਾ ਹੋਵੇ, ਤੁਹਾਨੂੰ ਆਉਂਦਿਆਂ ਨੂੰ ਮਦਦ ਕਰਨੀ ਚਾਹੁੰਦਾ ਹੋਵੇ, ਕੰਮ ਤੇ ਕਿਤੇ ਲਿਜਾ ਸਕੇ, ਤੁਹਾਡੀ ਇਨਪਾਦਰੋਨਾਮੈਂਤੋ ਕਰਵਾ ਸਕੇ, ਤੁਹਾਡਾ ਰਿਹਾਇਸ਼ ਦਾ ਪ੍ਰਬੰਧ ਕਰ ਸਕੇ ਤੇ ਤੁਹਾਨੂੰ ਏਅਰਪੋਰਟ ਤੋਂ ਲਿਜਾ ਸਕੇ।
ਜੀ, ਹਾਂਜੀ, ਜੀ, ਜੀ, ਹਾਂਜੀ, ਜੀ, ਜੀ ਜੀ। ਜਦੋਂ ਵੀ ਤੁਸੀਂ ਸਪੇਨ ਦੇ ਵਿੱਚ ਕਦਮ ਰੱਖਦੇ ਹੋ ਤੇ ਤੁਹਾਡਾ ਪਹਿਲਾ ਸਟੈਪ ਕੀ ਹੁੰਦਾ ਹੈ? ਤੁਸੀਂ ਇੱਥੇ ਆ ਕੇ ਆਪਣਾ ਐਡਰੈਸ, ਜਿਹਨੂੰ ਅਸੀਂ ਇੱਥੇ ਸਪੈਨਿਸ਼ ਦੇ ਵਿੱਚ ਇੰਪਾਦਰੋਨਾਮੇਂਤੋ ਕਹਿੰਦੇ ਆ, ਉਹ ਬਹੁਤ ਹੀ ਜ਼ਰੂਰੀ ਹੈ, ਜਿਸ ਦੇ ਨਾਲ ਤੁਸੀਂ ਇੱਥੇ ਆ ਕੇ ਚਾਲੀ ਤੋਂ ਪੰਜਾਹ ਪਰਸੈਂਟ ਲੀਗਲ ਹੋ ਜਾਂਦੇ ਹੋ ਤੇ ਤੁਹਾਨੂੰ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ। ਉਹਦੇ ਨਾਲ ਤੁਹਾਡਾ ਡਾਕਟਰੀ ਕਾਰਡ ਬਣ ਜਾਂਦਾ ਹੈ ਤੇ ਤੁਹਾਡਾ ਇੱਕ ਐਡਰੈਸ ਹੋ ਜਾਂਦਾ ਹੈ, ਤੁਹਾਨੂੰ ਇੱਕ ਲੀਗਲ ਆਇਡੈਂਟੀਟੀ ਮਿਲ ਜਾਂਦੀ ਹੈ ਕਿ ਤੁਸੀਂ ਸਪੇਨ ਵਿੱਚ ਰਹਿ ਰਹੇ ਹੋ।
ਜਿਹੜੇ ਮਿਊਨਸੀਪਲ ਦੇ ਆਫਿਸ ਹੁੰਦੇ ਆ, ਜਿਵੇਂ ਤੁਹਾਡੇ ਆਪਾਂ ਪੰਜਾਬ ਦੇ ਵਿੱਚ ਮਿਊਨਸੀਪਲ ਦੇ ਆਫਿਸ ਹੁੰਦੇ ਆ, ਉੱਦਾਂ ਹੀ ਇੱਥੇ ਆਯੰਤਾਮੈਂਤੋ ਹੁੰਦੀਆਂ ਨੇ। ਉੱਥੇ ਹੀ ਜਿਵੇਂ ਸਾਡਾ ਰਾਸ਼ਨ ਕਾਰਡ ਹੁੰਦਾ ਆ ਪੰਜਾਬ ਦੇ ਵਿੱਚ, ਇਵੇਂ ਹੀ ਘਰ ਦੀ ਇੱਕ ਲਿਸਟ ਹੁੰਦੀ ਆ, ਉਹਦੇ ਵਿੱਚ ਨਾਂ ਲਿਖਿਆ ਹੁੰਦਾ ਇਨਪਾਦਰੋਨਾਮੈਂਤੋ, ਕਿੰਨੇ ਲੋਕ ਇਸ ਘਰ ਵਿੱਚ ਰਹਿੰਦੇ ਨੇ ਤੇ ਉਹਨਾਂ ਦਾ ਰਿਕਾਰਡ ਰਹਿੰਦਿਆਂ ਦਾ ਉਸ ਜਗ੍ਹਾ ਤੇ ਹੁੰਦਾ।
ਜੀ,
ਤੇ ਇਹ ਤੋਂ ਇਲਾਵਾ ਇੱਕ ਹੋਰ ਗੱਲ ਵੀ ਆ, ਉਹ ਗੱਲ ਇਹ ਆ ਕਿ ਜਿਹੜਾ ਡਾਕਟਰੀ ਕਾਰਡ ਬਣਾਉਣ ਵਾਸਤੇ, ਹਰ ਕੰਮ ਕਰਨ ਵਾਸਤੇ ਇੰਪਾਦਰੋਨਾਮੈਂਤੋ ਦੀ ਜ਼ਰੂਰਤ ਪੈਂਦੀ ਆ, ਜਿਹੜੀ ਇੱਥੇ ਲੋਕ ਠੱਗ ਵੀ ਰਹੇ ਆ।
ਜੀ, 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 ਹਾਂਜੀ,
ਪੰਜ ਸੌ ਰੁਪਈਆ ਵੀ ਕੋਈ ਲੈ ਰਿਹਾ, ਕੋਈ ਫ੍ਰੀ ਵੀ ਕਰਵਾ ਕੇ ਦੇ ਰਿਹਾ, ਤੇ ਰੈੱਡ ਕਰਾਸ ਤੇ ਬਿਲਕੁਲ ਫ੍ਰੀ ਹੁੰਦੀ ਆ, ਉਹਦੀ ਆਪਾਂ ਵੀਡੀਓ ਕਰਾਂਗੇ।
ਜੀ।
ਪਰ ਇੰਪਾਦਰੋਨਾਮੈਂਤੋ ਤੋਂ ਬਾਅਦ ਵਿੱਚ ਤੁਹਾਡੀ ਜ਼ਿੰਦਗੀ ਦਾ ਸਟਰਗਲ ਸ਼ੁਰੂ ਹੁੰਦਾ। ਜੇ ਤੁਸੀਂ ਇੰਪਾਦਰੋਨਾਮੈਂਤੋ ਨਹੀਂ ਕਰਵਾਉਂਦੇ ਕਿਸੇ ਵੀ ਹਾਲ ਵਿੱਚ, ਤੁਹਾਡਾ ਮੈਡੀਕਲ ਕਰਨਾ ਕਾਰਡ ਬਣਨਾ ਵੀ ਅਧੂਰਾ ਆ ਤੁਹਾਡਾ ਪੱਕੇ ਹੋਣਾ ਵੀ ਅਧੂਰਾ ਆ, ਤੁਸੀਂ ਕਾਨੂੰਨ ਦੇ ਅੰਡਰ ਨਹੀਂ ਆਉਂਦੇ।
ਜੀ, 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 ਜੀ।
ਤੇ ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਵਾਂ ਆਉਂਦੀਆਂ। ਕਈਆਂ ਦੇ ਪਾਸਪੋਰਟ ਹੈ ਨਹੀਂ ਗੇ, ਏਜੰਟਾਂ ਨੇ ਖੋਹ ਲਏ ਡੋਂਕੀ ਵਿੱਚ, ਪਰ ਇੰਪਾਦਰੋਨਾਮੈਂਤੋ ਜ਼ਰੂਰੀ ਕਰਵਾਉਣੀ ਆ।
ਜੀ, ਜੀ।
ਕਿੱਦਾਂ ਕਰਾਉਣੀ ਆ ਉਹ ਉਹਦੇ ਬਾਰੇ ਹੁਣ ਤੁਸੀਂ ਸੋਚਣਾ ਵਾ।
ਜੀ। ਜੇਕਰ ਤੁਸੀਂ ਡਾਕਟਰੀ ਕਾਰਡ ਨਹੀਂ ਬਣਾਉਂਦੇ ਹੋ ਤੇ ਤੁਸੀਂ ਬਿਮਾਰ ਹੋ ਜਾਂਦੇ ਹੋ, ਤੁਹਾਡੇ ਨਾਲ ਕੋਈ ਹਵੀ ਨਵੀ ਹੋ ਜਾਂਦੀ ਹੈ ਤੇ ਤੁਹਾਨੂੰ ਇੱਥੇ ਖਰਚੇ ਬਹੁਤ ਪੈਣਗੇ, ਬਹੁਤ ਵੱਡੇ ਵੱਡੇ ਬਿੱਲ ਆਉਣਗੇ।
ਜੀ।
ਤੇ ਇਸ ਲਈ ਅਸੀਂ ਬਾਰ-ਬਾਰ ਤੁਹਾਨੂੰ ਇਹੀ ਕਹਿ ਰਹੇ ਹਾਂ, ਆਪਣੀ ਇੰਪਾਦਰੋਨਾਮੇਂਤੋ ਕਰਵਾ ਲਓ, ਉਹ ਤੋਂ ਬਾਅਦ ਡਾਕਟਰੀ ਕਾਰਡ ਹੈ ਜੋ ਕਿ ਮਸਟ ਕਰਾ ਲਓ ਤਾਂ ਕਿ ਤੁਹਾਨੂੰ ਫ੍ਰੀ ਵਿੱਚ ਸਰਵਿਸਿਜ਼ ਮਿਲ ਸਕਣ।
ਜਿਹੜਾ ਮੈਡੀਕਲ ਕਾਰਡ ਆ ਉਹ ਇੰਨਾ ਕੁ ਜ਼ਰੂਰੀ ਆ ਕਿ ਜਦੋਂ ਤੁਸੀਂ ਪੱਕੇ ਵੀ ਹੋਣਾ ਆ ਸਪੇਨ ਵਿੱਚ, ਤੁਸੀਂ ਰਾਈਗੋ ਸੋਸ਼ਲ ਲੈਣੀ ਆ। ਰਾਈਗੋ ਲੈ ਕੇ, ਰਾਈਗੋ ਦਾ ਮਤਲਬ ਹੁੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਦੇ ਕੋਲ ਕਿਹੜੀਆਂ-ਕਿਹੜੀਆਂ ਉਹ ਚੀਜ਼ਾਂ ਆ ਜਿਹਦੇ ਕਰਕੇ ਤੁਸੀਂ ਆਪਣੇ ਆਪ ਨੂੰ ਰੀਪ੍ਰਜੈਂਟ ਕਰ ਰਹੇ ਹੋ ਕਿ ਤੁਹਾਡਾ ਇੱਥੇ ਗੌਰਮੈਂਟ ਤੁਹਾਨੂੰ ਪੱਕਿਆਂ ਕਰ ਦੇਵੇ।
ਜੀ।
ਤੇ ਉਹਦੇ ਵਿੱਚ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡਾ ਇੰਪਾਦਰਨਾਮੈਂਟੋ, ਦੂਜਾ ਤੁਹਾਡਾ ਮੈਡੀਕਲ ਕਾਰਡ, ਤੀਜਾ ਤੁਹਾਡਾ ਇੱਥੇ ਦੀ ਭਾਸ਼ਾ ਸਿੱਖਣ ਦਾ ਸਰਟੀਫਿਕੇਟ ਲੱਗਣਾ ਹੀ ਲੱਗਣਾ ਵਾ।
ਟਿਕਟ। ਜੀ ਹਾਂਜੀ।
ਉਹ ਬਹੁਤ ਜ਼ਰੂਰੀ ਆ, ਉਹ ਤੋਂ ਬਿਨਾ ਨਹੀਂ ਹੋ ਸਕਦਾ। ਜਿਵੇਂ ਕਤਲੋਨੀਆ ਆ, ਕਤਲੋਨੀਆ ਦੇ ਵਿੱਚ ਲਾਅ ਵੱਖਰਾ ਆ। ਇਹਦੀਆਂ ਜਿੰਨੀਆਂ ਸਟੇਟਾਂ ਆ ਸਪੇਨ ਦੀਆਂ, ਸਾਰੀਆਂ ਸਟੇਟਾਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਲਾਅ ਆ ਤੇ ਵੱਖੋ ਵੱਖਰੇ ਤਰੀਕੇ ਨਾਲ ਗਵਰਨਰ ਜਿਹੜੇ ਆ ਉਹ ਕੰਮ ਕਰਦੇ
ਜੀ। ਤੇ ਗੱਲਬਾਤ ਕਰਦੇ ਹਾਂ ਜੀ ਹੁਣ ਰਹਿਣ ਦੇ ਖਰਚਿਆਂ ਦੀ। ਤੁਸੀਂ ਜਦੋਂ ਉੱਥੇ ਸਪੇਨ ਵਿੱਚ ਆਉਂਦੇ ਹੋ ਤੇ ਤੁਹਾਨੂੰ ਰੂਮ ਚਾਹੀਦਾ ਇੱਕ ਰਹਿਣ ਵਾਸਤੇ, ਤੁਸੀਂ ਜਾਂ ਫਿਰ ਸ਼ੇਅਰਿੰਗ ਦੇ ਵਿੱਚ ਕਿਸੇ ਨਾਲ ਰਹਿੰਦੇ ਹੋ ਜਾਂ ਫਿਰ ਤੁਹਾਨੂੰ ਇੱਕ ਸੈਪਰੇਟ ਤੁਹਾਡਾ ਆਪਣਾ ਰੂਮ ਮਿਲ ਜਾਂਦਾ ਹੈ। ਇਹ ਇਹ ਰੂਮ ਤੁਹਾਨੂੰ ਡੇਢ ਸੌ ਤੋਂ ਲੈ ਕੇ ਚਾਰ ਸੌ ਪੰਜ ਸੌ ਯੂਰੋ ਤੱਕ ਮੰਥਲੀ ਖਰਚਾ ਪੈ ਸਕਦਾ ਹੈ। ਤੇ ਨਾਲ ਤੁਹਾਡਾ ਖਾਣ ਦਾ ਖਰਚਾ, ਜੇਕਰ ਤੁਹਾਡੇ ਰੂਮ ਵਿੱਚ ਜਾਂ ਉਸ ਘਰ ਦੇ ਵਿੱਚ ਜਿੰਨੇ ਵੀ ਸ਼ੇਅਰਿੰਗ ਵਿੱਚ ਬੰਦੇ ਰਹਿ ਰਹੇ ਨੇ, ਤੁਸੀਂ ਉਹਨਾਂ ਦੇ ਨਾਲ ਮਿਲ ਕੇ ਖਰਚਾ ਕਰਨਾ ਚਾਹੁੰਦੇ ਹੋ, ਤੁਸੀਂ ਇਕੱਠਾ ਰਾਸ਼ਨ ਲੈ ਆਓ ਤੇ ਤੁਹਾਨੂੰ ਉਹ ਸਸਤਾ ਪਵੇਗਾ।
ਹੂੰ ਹੂੰ
ਜੇਕਰ ਤੁਸੀਂ ਕਹਿੰਦੇ ਹੋ ਕਿ ਮੈਂ ਆਪਣਾ ਸੈਪਰੇਟ ਲਿਆ ਕੇ ਖਾਣਾ ਬਣਾਵਾਂ, ਉਹ ਤੁਹਾਨੂੰ ਥੋੜ੍ਹਾ ਮਹਿੰਗਾ ਪਵੇਗਾ। ਤੇ ਤੁਸੀਂ ਉਸ ਖਰਚੇ ਦਾ ਐਸਟੀਮੇਟ ਘੱਟੋ ਘੱਟ ਸੱਤਰ ਤੋਂ ਲੈ ਕੇ ਸੌ ਯੂਰੋ ਉਹ ਖਰਚਾ ਤੁਸੀਂ ਵਿੱਚ ਐਡ ਕਰ ਲਓ।
ਇਸ ਤੋਂ ਇਲਾਵਾ ਜੇ ਤੁਸੀਂ ਬਾਰਸਲੋਨਾ ਵਰਗੇ ਸ਼ਹਿਰਾਂ ਵਿੱਚ ਰਹਿੰਦੇ ਹੋ ਤਾਂ ਤੁਹਾਡਾ ਖਰਚਾ ਉਹ ਦਸ ਗੁਣਾ ਹੋਰ ਜ਼ਿਆਦਾ ਵੱਧ ਜਾਂਦਾ ਆ। ਜਿਵੇਂ ਰਿਹਾਇਸ਼ ਆ ਬਾਰਸਲੋਨਾ ਦੇ ਵਿੱਚ ਬਹੁਤ ਮਹਿੰਗੀ ਆ ਤੇ ਇੱਥੇ ਰਹਿਣ ਨੂੰ ਕੰਮ ਕੰਮ ਕਰਨ ਨੂੰ ਤਾਂ ਲੱਭ ਜਾਂਦਾ, ਪਰ ਰਹਿਣ ਨੂੰ ਘਰ ਨਹੀਂ ਲੱਭਦਾ, ਤੇ ਜਿੱਥੇ ਕਮਰਾ ਲੱਭਦਾ ਤੇ ਉਹ ਕਾਫੀ ਮਹਿੰਗਾ ਲੱਭਦਾ।
ਜੀ। ਮਹਿੰਗਾ ਹੈ।
ਤੇ ਇਹ ਤੋਂ ਇਲਾਵਾ ਫਿਰ ਤੁਹਾਨੂੰ ਟ੍ਰੇਨ ਦੀਆਂ ਟਿਕਟਾਂ ਵੀ ਲੈਣੀਆਂ ਪੈ ਸਕਦੀਆਂ ਤੇ ਮੈਟਰੋ ਦੇ ਵਿੱਚ ਤੁਸੀਂ ਸਫ਼ਰ ਕਰਨਾ ਪੈ ਸਕਦਾ ਆ ਕੰਮ ਤੇ ਜਾਣ ਵਾਸਤੇ, ਕਿਉਂਕਿ ਇੱਕ ਇੱਕ ਕਾਫੀ ਵੱਡਾ ਸ਼ਹਿਰ ਆ ਤੇ ਇਹਦੇ ਅੰਦਰ ਚੱਲਦੀਆਂ ਵਾ ਕਾਫੀ ਸਾਰੀਆਂ ਟ੍ਰੇਨਾਂ, ਤੇ ਉਹਨਾਂ ਟ੍ਰੇਨਾਂ ਦੇ ਪਾਸ ਵੀ ਬਣਾਉਣੇ ਪੈਂਦੇ ਆ।
ਜੀ। ਜੀ। ਜੀ।
ਫਿਰ ਇਹ ਤੋਂ ਇਲਾਵਾ ਜੇ ਮਾਲਕ ਨੇ ਤੁਹਾਨੂੰ ਟਾਈਮ ਤੇ ਤਨਖਾਹ ਨਾ ਦਿੱਤੀ ਤੇ ਘਰ ਦਾ ਬਿੱਲ ਆ ਗਿਆ, ਰੋਟੀ ਤੋਂ ਆ, ਇਹ ਗੱਲਾਂ ਉਦੋਂ ਸ਼ੁਰੂ ਹੋਣੀਆਂ ਵਾ ਜਦੋਂ ਤੁਹਾਡਾ ਘਰ ਦਾ ਰਹਿਣ ਦਾ ਪੱਕਾ ਇੰਤਜ਼ਾਮ ਹੋ ਜਾਂਦਾ, ਜਦੋਂ ਤੁਹਾਨੂੰ ਕੋਈ ਬੰਦਾ ਤੁਹਾਡੀ ਬਾਂਹ ਫੜ ਲੈਂਦਾ ਆ, ਜਦੋਂ ਤੁਹਾਨੂੰ ਕੰਮ ਲੱਭ ਪੈਂਦਾ ਆ।
ਜੀ। ਹੋ ਜਾਂਦਾ ਜੀ। ਜੀ।
ਉਹ ਤੋਂ ਪਹਿਲਾਂ ਜਿਹੜਾ ਵਾ ਨਾ, ਉਹ ਤਾਂ ਸਟਰਗਲ ਇਦਾਂ ਦਾ ਆ ਕਿ ਜਿਹੜਾ ਅਸੀਂ ਦੱਸ ਵੀ ਨਹੀਂ ਸਕਦੇ ਇੱਥੇ, ਕਿ ਬਹੁਤ ਤਕੜਾ ਸਟਰਗਲ ਆ ਜਿਹਨੂੰ ਕੋਈ ਨਹੀਂ ਜਾਣਦਾ ਇੱਥੇ। ਉਸ ਬੰਦੇ ਲਈ ਇੱਕ ਬਹੁਤ ਵੱਡਾ ਇੱਕ ਚੁਣੌਤੀ ਬਣ ਜਾਂਦੀ ਆ ਉਹਦੀ ਜ਼ਿੰਦਗੀ ਵਿੱਚ।
ਜੀ। ਤੁਸੀਂ ਇਹ ਨਾ ਸੋਚੋ ਕਿ ਅਸੀਂ ਤੁਹਾਨੂੰ ਡਰਾ ਰਹੇ ਹਾਂ, ਅਸੀਂ ਤੁਹਾਨੂੰ ਇਹ ਐਕਸਪਲੇਨ ਕਰ ਰਹੇ ਹਾਂ, ਤੁਹਾਨੂੰ ਦੱਸ ਰਹੇ ਹਾਂ ਕਿ ਤੁਹਾਨੂੰ ਸਪੇਨ ਵਿੱਚ ਜਾਂ ਤੁਸੀਂ ਯੂਰਪ ਦੇ ਵਿੱਚ ਜਦੋਂ ਵੀ ਆਉਂਦੇ ਹੋ ਤੁਹਾਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ।
ਹੂੰ
ਕਿਉਂਕਿ ਜਦੋਂ ਹੀ ਤੁਸੀਂ ਪੰਜਾਬ ਦੇ ਜਾਂ ਦਿੱਲੀ ਦੇ ਏਅਰਪੋਰਟ ਤੋਂ ਕਦਮ ਚੱਕਦੇ ਹੋ, ਪਲੇਨ ਵਿੱਚ ਬੈਠਦੇ ਹੋ, ਤੁਹਾਡਾ ਸਟਰਗਲ ਉਸ ਦਿਨ ਤੋਂ ਹੀ ਸ਼ੁਰੂ ਹੋ ਜਾਂਦਾ ਹੈ।
ਇੱਕ ਗੱਲ ਹੋਰ ਯਾਦ ਰੱਖਿਓ, ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਆ ਤੇ ਕਈਆਂ ਦੇ ਸਾਡੀ ਇਹ ਗੱਲ ਜਿਹੜੀ ਆ ਉਹ ਕੰਮ ਆਊਗੀ। ਜਿਹੜੇ ਤੇ ਵੀਰ ਆਉਂਦੇ ਆ ਡੋਂਕੀ ਦੇ ਵਿੱਚ, ਜਦੋਂ ਉਹਨਾਂ ਦਾ ਕਿਸੇ ਕੰਟਰੀ ਦੇ ਵਿੱਚ ਹੋ ਜਾਂਦੇ ਆ ਫਿੰਗਰ, ਯੂਰਪ ਦੇ ਕੰਪਿਊਟਰ ਆ ਇੱਕ, ਸਾਰੇ ਪਾਸੇ ਕਾਨੂੰਨ ਆ, ਤੇ ਇਹ ਜਿਹੜੀ ਇਨਫੋਰਮੇਸ਼ਨ ਆ ਤੁਹਾਡੀ ਜਦੋਂ ਫਿੰਗਰ ਹੁੰਦੇ ਆ, ਤੁਹਾਡੀ ਇਨਫੋਰਮੇਸ਼ਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਤੀਜੀ ਜਗ੍ਹਾ ਤੇ ਪਹੁੰਚਦੀ ਪਹੁੰਚਦੀ ਆ।
ਜੀ। ਪਹੁੰਚਦੀ ਹੈ।
ਜਦੋਂ ਤੁਹਾਡੇ ਕਿਸੇ ਕੰਟਰੀ ਵਿੱਚ ਫਿੰਗਰ ਹੋ ਜਾਂਦੇ ਆ, ਫਿਰ ਤੁਹਾਨੂੰ ਮਿਲਦੇ ਆ ਗਿਣਤੀ ਦੇ ਦਿਨ ਯੂਰਪ ਛੱਡਣ ਵਾਸਤੇ, ਤੇ ਉਹ ਤੁਹਾਨੂੰ ਲਿਖ ਕੇ ਵੀ ਦਿੰਦੇ ਆ। ਤੇ ਜਿਹੜੇ ਬੰਦੇ ਉਹ ਚੀਜ਼ ਤੇ ਅਮਲ ਨਹੀਂ ਕਰਦੇ ਤੇ ਉਹ ਦੂਸਰੀ ਕੰਟਰੀ ਵਿੱਚ ਆ ਜਾਂਦੇ ਆ, ਦੂਸਰੀ ਕੰਟਰੀ ਵਿੱਚ ਤੁਰੇ ਫਿਰਦੇ ਆ। ਤੇ ਹੁਣ ਜਿੱਦਾਂ ਵੀ ਸਪੇਨ ਦਾ ਅੰਦਰ ਬਹੁਤ ਲੋਕਾਂ ਨੂੰ ਮੁਸ਼ਕਲ ਸਾਹਿਲ ਆਈ ਆ, ਇਹਨਾਂ ਦਿਨਾਂ ਦੇ ਵਿੱਚ ਮੈਨੂੰ ਕਾਲਾਂ ਬਹੁਤ ਆਈਆਂ, ਜਿਹੜੀਆਂ ਕਾਲਾਂ ਦੇ ਵਿੱਚ ਇਹ ਜ਼ਿਆਦਾ ਕਾਲਾਂ ਸੀਗੀਆਂ ਕਿ ਮੁੰਡੇ ਡਿਪੋਰਟ ਸੈਂਟਰ ਦੇ ਵਿੱਚ ਆ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਆ, ਤੇ ਉਹਨਾਂ ਉਹਨਾਂ ਦੀ ਮੰਗ ਸੀ ਕਿ ਭਾਜੀ ਕਿਸੇ ਤਰ੍ਹਾਂ ਸਾਨੂੰ ਬਚਾਇਆ ਜਾਵੇ, ਸਾਨੂੰ ਇਸ ਜਗ੍ਹਾ ਚੋਂ ਕਢਾਇਆ ਜਾਵੇ।
ਜੀ। ਅੱਛਾ ਜੀ। ਹਾਂ ਹਾਂ। ਅੱਛਾ ਜੀ। ਜੀ ਜੀ।
ਪਰ ਕੋਈ ਵੀ ਰਸਤਾ ਨਹੀਂ ਹੁੰਦਾ ਜਦੋਂ ਤੁਹਾਨੂੰ ਡਿਪੋਰਟ ਸੈਂਟਰ ਲਿਜਾਇਆ ਜਾਂਦਾ ਆ। ਉਹਦਾ ਕਾਰਨ ਇਹ ਹੁੰਦਾ ਵਾ ਕਿ ਤੁਸੀਂ ਆਪਣਾ ਪੇਪਰ ਵਰਕ ਨਹੀਂ ਸਹੀ ਕੀਤਾ, ਨਹੀਂ ਤਾਂ ਕੱਚੇ ਬੰਦੇ ਨੂੰ ਡਿਪੋਰਟ ਨਹੀਂ ਕਰਦੇ।
ਜੀ ਹਾਂ।
ਜੇ ਤੁਹਾਡੇ ਕੋਲ ਉਸ ਟਾਈਮ ਜਦੋਂ ਤੁਹਾਨੂੰ ਪਹਿਲੀ ਵਾਰੀ ਪੁਲਿਸ ਨੇ ਜਦੋਂ ਫੜਿਆ ਸੀ, ਭਾਵੇਂ ਸਪੇਨ ਵਿੱਚ ਫੜਿਆ ਸੀ, ਭਾਵੇਂ ਕਿਸੇ ਹੋਰ ਕੰਟਰੀ 'ਚ ਫੜਿਆ ਸੀ, ਜੇ ਸਪੇਨ ਦੇ ਵਿੱਚ ਫੜਿਆ, ਤੁਸੀਂ ਅਸਾਈਲਮ ਜਾਂ ਅਜ਼ੀਲ ਵਗੈਰਾ ਨਹੀਂ ਕਰਾਈ ਜਾਂ ਉਹਨਾਂ ਤੇ ਅਪੀਲ ਨਹੀਂ ਕੀਤੀ, ਕੱਚਿਆਂ ਦਾ ਬਿਨਾਂ ਡਾਕੂਮੈਂਟ ਤੋਂ ਘੁੰਮਣ ਦਾ ਇੱਕ ਫਾਈਨ ਹੁੰਦਾ ਵਾ, ਜੁਰਮਾਨਾ ਹੁੰਦਾ ਆ, ਜੇ ਉਹ ਨਹੀਂ ਤਾਰਿਆ ਤਾਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਡਿਪੋਰਟ ਸੈਂਟਰ ਵਿੱਚ ਵੀ ਲਿਜਾਇਆ ਜਾ ਸਕਦਾ ਜਦੋਂ ਨੈਕਸਟ ਵਾਰੀ ਚੈੱਕ ਹੁੰਦੇ ਆ।
ਜੀ। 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 ਕਾਪੀ ਪੈਨ ਲੈ ਕੇ ਨੋਟ ਕਰ ਲਓ ਤੇ ਆਪਣੇ ਖਰਚੇ ਜੋ ਵੀ ਹੈ ਨੋਟ ਕਰ ਲਓ, ਤੇ ਤੁਹਾਨੂੰ ਪਤਾ ਲੱਗੇ ਕਿ ਤੁਹਾਡੇ ਲਈ ਤੁਹਾਡੇ ਜਿਹੜੇ ਮੰਥਲੀ ਖਰਚੇ ਆ ਉਹ ਕਿੰਨੇ ਆ ਤੇ ਤੁਹਾਨੂੰ ਰਹਿਣ ਲਈ ਅਫੋਰਡੇਬਲ ਹਨ ਜਾਂ ਨਹੀਂ ਹਨ। ਜੇਕਰ ਤੁਹਾਨੂੰ ਕੰਮ ਤੋਂ ਸੈਲਰੀ ਛੇ ਸੌ ਮਿਲਦੀ ਹੈ ਜਾਂ ਸੱਤ ਸੌ ਮਿਲਦੀ ਜਾਂ ਅੱਠ ਸੌ, ਜਿੰਨੇ ਵੀ ਤੁਹਾਡਾ ਮਾਲਕ ਤੁਹਾਨੂੰ ਸੈਲਰੀ ਦਿੰਦਾ ਹੈ, ਤੁਸੀਂ ਉਸ ਚੀਜ਼ ਨੂੰ, ਉਸ ਆਪਣੇ ਖਰਚੇ ਨੂੰ ਤੁਸੀਂ ਕਵਰ ਜਾਂ ਮੈਨੇਜ ਕਰ ਸਕਦੇ ਹੋ ਜਾਂ ਨਹੀਂ ਹੋ। ਤੁਸੀਂ ਸਾਰੇ ਖਰਚੇ ਨੋਟ ਕਰ ਲਓ ਜਿੰਨੇ ਅਸੀਂ ਪਹਿਲਾਂ ਦੱਸੇ ਨੇ, ਤੇ ਫਿਰ ਉਸ ਤੋਂ ਬਾਅਦ ਆਪਣਾ ਡਿਸੀਜਨ ਲਓ ਕਿ ਤੁਸੀਂ ਆਉਣਾ ਚਾਹੁੰਦੇ ਹੋ ਜਾਂ ਨਹੀਂ ਆਉਣਾ ਚਾਹੁੰਦੇ।
ਇਹ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਪਰ ਅਸੀਂ ਵੀ ਆਪਣੀ ਕਮਿਊਨਿਟੀ ਲਈ ਹਮੇਸ਼ਾ ਖੜੋਨੇ ਆ, ਤੁਰਦੇ ਫਿਰਦੇ ਆ, ਕੰਮ ਕਰਦੇ ਆ, ਅਸਲੀ ਸਹੀ ਸਲਾਹ ਦਿੰਦੇ ਆ।
ਜੀ।
ਤੁਸੀਂ ਸਾਡਾ Telegram ਦਾ ਗਰੁੱਪ ਜੁਆਇਨ ਕਰ ਲਓ ਤੇ ਉਸ ਤੋਂ ਬਾਅਦ ਤੁਹਾਨੂੰ ਟੈਲੀਫੋਨ ਦੇ ਉੱਤੇ ਅਸੀਂ ਪੂਰਾ ਬਰੀਕੀ ਦੇ ਵਿੱਚ ਦੱਸ ਸਕਦੇ ਹਾਂ, ਮੈਸੇਜ ਦੇ ਵਿੱਚ ਦੱਸ ਸਕਦੇ ਹਾਂ ਜਾਂ ਅਗਲੀ ਵੀਡੀਓ ਪਾ ਸਕਦੇ ਹਾਂ ਕਿਹੜੇ ਟੌਪਿਕ ਤੇ ਕਿਹੜੀਆਂ ਪਰੇਸ਼ਾਨੀਆਂ ਤੁਹਾਨੂੰ ਆ ਰਹੀਆਂ, ਉਹਨਾਂ ਵਾਸਤੇ ਇਹ ਵੀਡੀਓ ਅਸੀਂ ਕਰ ਸਕਦੇ ਹਾਂ।
ਜੀ। ਆ ਜੇਕਰ ਤੁਹਾਨੂੰ ਕੰਮ ਨਹੀਂ ਮਿਲ ਰਿਹਾ ਜਾਂ ਫਿਰ ਕੰਮ ਲੱਭਣ ਵਿੱਚ ਪਰੇਸ਼ਾਨੀ ਆ ਰਹੀ, ਜੇਕਰ ਤੁਸੀਂ ਕਿਸੇ ਵੀ ਕਿੱਤੇ ਵਿੱਚ ਕੰਮ ਦੇ ਵਿੱਚ ਮਾਹਰ ਹੋ, ਤੁਸੀਂ ਸਾਡੇ Telegram ਦੇ ਉੱਤੇ ਸਾਨੂੰ ਮੈਸੇਜ ਕਰ ਸਕਦੇ ਹੋ। ਤਾਂ ਤੁਸੀਂ ਆਪਣਾ ਵੇਰਵਾ ਲਿਖ ਕੇ ਸਾਨੂੰ ਸੈਂਡ ਕਰੋ ਤੇ ਅਸੀਂ ਜਿੰਨੀ ਹੋ ਸਕੇ ਸੰਭਵ ਤੁਹਾਡੇ ਲਈ ਤੁਹਾਡੀ ਅਸੀਂ ਮਦਦ ਕਰਾਂਗੇ, ਤੁਹਾਡੇ ਲਈ ਅਸੀਂ ਕੰਮ ਲੱਭ ਕੇ ਦੇਵਾਂਗੇ।
ਬਿਲਕੁਲ ਜਿਵੇਂ ਸਾਹਿਲ ਨੇ ਆਖਿਆ ਆ ਤੇ ਇਵੇਂ ਹੀ ਅਸੀਂ ਤੁਹਾਡੀ ਮਦਦ ਵਾਸਤੇ ਆ ਗਏ ਆ ਅੱਗੇ।
ਹੁਣ ਸਾਡੇ ਚੈਨਲ ਨੂੰ ਪ੍ਰਮੋਸ਼ਨ ਜਾਂ ਪ੍ਰਮੋਟ ਕਰਨ ਦੀ ਲੋੜ ਨਾ ਪਵੇ ਕਿ ਤੁਸੀਂ ਇਸ ਚੀਜ਼ ਨੂੰ ਆਪੇ ਅੱਗੇ ਲੈ ਆਓ ਦੁਨੀਆ ਅੱਗੇ, ਕਿਉਂਕਿ ਹੱਕ ਤੇ ਸੱਚ ਦੀ ਆਵਾਜ਼ ਪੰਜਾਬ ਟੂ ਸਪੇਨ ਖੜੇ ਆ, ਮੈਂ ਤੇ ਸਾਹਿਲ ਇਕੱਠੇ ਤੁਹਾਡੇ ਨਾਲ।
ਜੀ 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 ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਤੁਹਾਡੀ ਜ- ਵੱਧ ਤੋਂ ਵੱਧ ਹੋ ਜਿੰਨੀ ਹੋ ਸਕੇ ਵੱਧ ਹੈਲਪ ਕਰੀਏ, ਤੁਸੀਂ ਅਸੀਂ ਤੁਹਾਡੀ ਸਪੋਰਟ ਕਰੀਏ, ਪਰ ਅਸੀਂ ਤੁਹਾਡੇ ਤੋਂ ਕੀ ਮੰਗਦੇ ਹਾਂ? ਸਿਰਫ ਇੱਕ ਇੱਕ ਸਬਸਕ੍ਰਾਈਬ। ਉਸ ਇੱਕ ਤੁਸੀਂ ਇੱਕ ਸ਼ੇਅਰ ਕੀਤਾ ਹੋਇਆ ਲਿੰਕ ਕਿਸੇ ਹੋਰ ਬੰਦੇ ਨੂੰ ਭੇਜ ਦਿਓ ਜਾਂ ਫਿਰ ਅੱਗੇ ਦੇ ਅੱਗੇ ਜਦੋਂ ਜਾਂਦਾ ਹੈ ਤਾਂ ਸਾਡੇ ਕੋਲ ਉਸ ਨੰਬਰਾਂ ਦੀ ਗਿਣਤੀ ਵੱਧਦੀ ਹੈ ਤੇ ਸਾਨੂੰ ਉਸ ਨਾਲ ਹੌਸਲਾ ਹੁੰਦਾ ਹੈ ਤੇ ਅਸੀਂ ਫਿਰ ਉਸ ਤੋਂ ਜ਼ਿਆਦਾ ਅੱਗੇ ਕੰਮ ਕਰਨ ਦੇ ਲਈ ਉਤਸ਼ਾਹਿਤ ਹੁੰਦੇ ਹਾਂ। ਜੇਕਰ ਤੁਸੀਂ ਆਪਣੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋਗੇ ਤੇ ਸਾਨੂੰ ਸਬਸਕ੍ਰਾਈਬ ਕਰੋਗੇ ਤਾਂ ਤਾਂ ਅਸੀਂ ਤੁਹਾਡੇ ਲਈ ਹੋਰ ਬਹੁਤ ਜ਼ਿਆਦਾ ਅਪੋਰਚੁਨਿਟੀਜ਼ ਲੈ ਕੇ ਆਵਾਂਗੇ ਤੇ ਤੁਹਾਡੀ ਵੱਧ ਚੜ੍ਹ ਕੇ ਅਸੀਂ ਤੁਹਾਡੀ ਮਦਦ ਕਰਾਂਗੇ।
ਇਹ ਤੁਹਾਡਾ ਪਹਿਲਾ ਨਿਊਜ਼ ਚੈਨਲ ਹੈ ਸਪੇਨ ਦੇ ਵਿੱਚ ਜਿਹੜਾ ਰਜਿਸਟਰ ਹੋ ਕੇ ਕੰਮ ਕਰ ਰਿਹਾ ਆ ਅਫੀਸ਼ੀਅਲੀ ਤੌਰ ਤੇ। ਜਲਦ ਅਸੀਂ ਬਹੁਤ ਸਾਰੀਆਂ ਤੁਹਾਡੇ ਲਈ ਨਵੀਆਂ ਇਨਫੋਰਮੇਸ਼ਨਾਂ, ਨਵੀਆਂ ਜਗ੍ਹਾ ਦੇ ਉੱਤੇ ਤੁਹਾਨੂੰ ਲੈ ਕੇ ਜਾਵਾਂਗੇ ਤੇ ਤੁਹਾਨੂੰ ਖਾਸ-ਖਾਸ ਸ਼ਖਸੀਅਤਾਂ ਦੇ ਨਾਲ ਮਿਲਾਵਾਂਗੇ।
ਜੇਕਰ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਕਿਸੇ ਪੇਪਰ ਬਣਾਉਣ ਦੇ ਵਿੱਚ ਜਾਂ ਫਿਰ ਤੁਸੀਂ ਪੇਪਰ ਬਣਵਾਉਣੇ ਆ, ਰੀਨਿਊ ਕਰਵਾਉਣੇ ਆ, ਤੁਹਾਡੀ ਕੋਈ ਪਰੇਸ਼ਾਨੀ ਹੈ ਜਾਂ ਕੁਝ ਵੀ ਤੁਹਾਡੇ ਨਾਲ ਵਾਪਰ ਗਿਆ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਸਾਡੇ Telegram ਦੇ ਲਿੰਕ ਦੇ ਉੱਤੇ, ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ।
ਬਾ ਜਲਦ ਅਸੀਂ ਸਟੂਡੈਂਟ ਵੀਜ਼ੇ ਉੱਤੇ ਵੀ ਵੀਡੀਓ ਕਰਾਂਗੇ, ਤਾਂ ਸਟੂਡੈਂਟਾਂ ਨੂੰ ਜਿਹੜੇ ਚੰਗੇ ਪੜ੍ਹਨ ਲਿਖਣ ਵਾਲੇ ਆ, ਬਿਨਾਂ ਏਜੰਟ ਤੋਂ ਤੁਸੀਂ ਕਿਵੇਂ ਸਪੇਨ ਆ ਸਕਦੇ ਹੋ, ਇਹ ਵੀ ਤੁਹਾਡੇ ਨਾਲ ਕਰਾਂਗੇ ਗੱਲ ਸਾਂਝੀ।
ਜੀ ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।
ਧੰਨਵਾਦ ਜੀ।